ਕਿਵੇਂ ਬਈ ਹਰਮਨ?
ਠੀਕ ਆ ਬਾਈ।
ਕਿਵੇਂ ਅੱਗੇ ਤੇ ਘਰ ਵਾਲੇ ਤੇ ਸਾਰੇ ਚ ਛੱਬੀ ਲਾ ਲਿਆ?
ਹਾਂ, ਛੱਬੀ ਲਾਇਆ ਸਾਰੇ ਚ।
ਪੱਠੇ ਪੁੱਠੇ ਤੇਰੇ ਦੀਂਦੇ ਨਹੀਂ, ਪਸ਼ੂਆਂ ਨੂੰ ਕੀ ਪਾਏਗਾ ਅੱਗੇ?
ਉਹ ਚਾਰ ਪਾਇਆ ਦੋ ਕਿੱਲਿਆਂ ਦਾ।
ਅੱਛਾ, ਮੈਂ ਮੱਕੀ ਵੀ ਨਹੀਂ ਦੇਖੀ ਯਾਰ ਤੇਰੀ।
ਉਹ ਠੇਕੇ ਵਾਲੇ ਵਾਹਨ ਚ ਸੀਗੀ। ਨਿਆਰਾ ਚਾਰ ਦਾ, ਮੌਨ ਨਾਲ ਟੋਕਰਾ ਪੱਟ ਕੇ ਸੈੱਟ, ਗਰਮੀ ਚ ਏਸੀ ਚ ਪੈ ਆ, ਫੇਰ ਸਿਆਲਾਂ ਚ ਟੋਕਰਾ ਪੱਟ ਕੇ ਸੈੱਟ, ਮੌਨ ਨਾਲ ਰਜਾਈ ਚ ਸੌਂ ਜਾ। ਨਿਆਰੇ ਲੈਣੇ ਆਪਾਂ ਤਾਂ।
ਕੰਮ ਤਾਂ ਲੋਟ ਆ, ਅਗਲੀ ਵਾਰ ਨੂੰ ਮੈਂ ਵੀ ਪਾਉਣਾ ਚਾਰ।
ਪਹਾੜਾ ਚਾਰ ਦਾ ਨਿਆਰਾ। ਇਹਨਾਂ ਦੇ ਲਿਆਉਣਾ ਵੱਢ ਕੇ, ਚਾਰ ਪੰਜ ਦਿਨ ਲੰਘ ਜਾਣਗੇ ਮੌਜ ਨਾਲ। ਪਹਿਲਾਂ ਚਾਰ ਪੰਜ ਦਿਨ ਉਹਨਾਂ ਦੇ ਲਾਏ ਸੀਗੇ, ਬਹੁਤ ਵਧੀਆ ਚਰੀ, ਸੱਤ ਅੱਠ ਦਿਨ ਲੰਘ। ਉੱਧਰ ਬਹੁਤ ਵਧੀਆ, ਉੱਧਰ ਵੜਦੇ ਅੱਜ। ਬਾ ਬਹੁਤ ਆ, ਇੱਕ ਨੂੰ ਹੀ ਪਾਉਣੇ ਆ, ਆਪਣੇ ਕੋਲੇ ਕਿਹੜਾ ਬਾਹਰ ਨੂੰ। ਕੱਲ ਨੂੰ ਫੇਰ ਲੈ ਜਾਂਗੇ, ਤਾਜ਼ੇ ਵੱਢ ਕੇ ਪਾ ਲਾਂਗੇ।
ਕੀ ਹੋ ਗਿਆ ਓਏ?
ਯਾਰ ਕੀ ਦੱਸਾਂ, ਦੋ ਤਿੰਨ ਦਿਨ ਹੋ ਗਏ ਮੇਰੇ ਪੱਠੇ ਵੱਢ ਕੇ ਲੈ ਆਂਦਾ ਇੱਕ ਬੰਦਾ ਯਾਰ।
ਠੀਕ ਆ, ਮੇਰੇ ਵੀ ਲੈ ਕੇ ਜਾਂਦਾ ਸੀ, ਚਾਰ ਪੰਜ ਦਿਨ ਹੋ ਗਏ। ਫਿਰ ਮੈਂ ਤਾਂ ਪਿੰਡ 'ਚ ਹੋਕਾ ਦਵਾਤਾ, ਫੇਰ ਨਹੀਂ ਆਇਆ ਇਦੋਂ ਮੁੜ ਕੇ। ਇਦੋਂ ਬਾਅਦ ਮੇਰੇ ਹਿਸਾਬ ਨਾਲ ਤੇਰੇ ਆਉਣ ਲੱਗ ਗਿਆ।
ਯਾਰ ਮੈਂ ਹੋਕਾ ਹੋਕਾ ਨਹੀਂ ਦਵਾਉਣਾ, ਮੈਂ ਤਾਂ ਬੰਦਾ ਫੜ ਕੇ ਫੈਂਟਣਾ।
ਠੀਕ ਆ, ਤੇ ਟਾਈਮ ਦਾ ਪਤਾ ਤੈਨੂੰ ਕਿੰਨੇ ਵਜੇ ਆਉਂਦਾ?
ਯਾਰ ਪੱਕਾ ਤਾਂ ਮੈਨੂੰ ਪਤਾ ਨਹੀਂ, ਇੰਨਾ ਕਹਿ ਸਕਦਾ ਮੈਂ ਇੱਥੋਂ ਨੌਂ ਵਜੇ ਉੱਠ ਜਾਨਾ।
ਹਾਂ।
ਠੀਕ ਆ, ਤੇ ਤਿੰਨ ਵਜੇ ਆ ਜਾਨਾ ਗਾ।
ਹੂੰ।
ਤੇ ਉਹ ਸੰਨ ਸੰਨ ਜੀ ਵੱਢ ਕੇ ਲੈ ਕੇ ਜਾਂਦਾ।
ਠੀਕ ਆ, ਅੱਜ ਆਪਾਂ ਫੜ ਲੈਨੇ ਆ ਫਿਰ।
ਠੀਕ ਆ।
ਅਨਮੋਲ ਓਏ, ਐਂ ਕਰਦੇ ਆਪਾਂ ਇੱਥੇ ਲੁੱਕ ਕੇ ਬਹਿਨੇ ਆ ਅੱਜ।
ਆਹੋ। ਸਹੀ ਗੱਲ ਆ ਓਏ, ਆਪਾਂ ਇੱਥੇ ਬਹਿ ਜੰਨੇ ਹੈਗੇ।
ਹਾਂ।
ਐਂ ਜੇ ਬਹਿ ਜਾਂਦੇ ਆ ਵੀ ਪਤਾ ਜੀ ਨਾ ਲੱਗੇ ਕੁਛ।
ਹਾਂ।
ਇੱਥੇ ਬਹਿ ਜਾ। ਫੜਿਆ ਗਿਆ ਅੱਜ ਤਾਂ। ਓਏ ਤੂੰ ਓਏ, ਤੇਰਾ ਤਾਂ ਮੱਕੀ ਦਾ ਚਾਰ ਪਾਇਆ ਸੀ ਦੋ ਕਿੱਲਿਆਂ ਦਾ।
ਓਏ ਇਹਦਾ ਕਿਹੜਾ ਅਚਾਰ ਪਾਇਆ, ਮਾਰੀ ਜਾਂਦਾ ਗੱਪ। ਮੇਰੇ ਵੀ ਇਹੀ ਵੱਢ ਕੇ ਲਿਆਂਦਾ ਸੀ, ਮੈਂ ਦੱਸਿਆ ਨਹੀਂ, ਮੈਂ ਕਿਹਾ ਫੜ ਹੀ ਲੈਣ ਦਗੇ।
ਓਏ ਅੱਛਾ, ਅੱਜ ਲੱਗ ਗਿਆ ਪਤਾ ਮੈਨੂੰ। ਮੈਂ ਸੁਣਿਆ ਤਾਂ ਸੀ ਭੈਣ ਚੋ ਇਹ ਚੋਰ ਆ, ਪਰ ਮੈਨੂੰ ਪਤਾ ਅੱਜ ਲੱਗਿਆ ਪੱਠੇ ਚੋਰ ਆ। ਫੜ ਲਾ ਮੋਦੀ ਨੂੰ।
ਆ ਲੈ ਮੈਂ ਛੱਡਦਾ, ਤੂੰ ਬਾਹਰ ਨਹੀਂ ਆਉਂਦਾ ਬਾਈ। ਓਏ ਅੱਜ ਛੱਡ ਦੇ, ਤੂੰ ਬਾਹਰ ਨਹੀਂ ਆਉਂਦਾ ਬਾਈ। ਆ ਛੱਡ ਛੱਡ ਦੇ ਬਾਈ, ਅੱਜ ਨਹੀਂ ਆਉਂਦਾ।
ਠੀਕ।
ਉਹ ਬਸ ਉਹ ਅੱਜ ਤਾਂ ਮਰ ਜਾਣਾ ਸੀਗਾ। ਉਹ ਚੱਲ ਕੋਈ ਨਾ, ਚਾਰਾਂ ਪੰਜਾਂ ਦਿਨ ਨੂੰ ਫੇਰ ਲੈ ਵੱਢ ਕੇ, ਉਦੋਂ ਗੱਲ ਠੰਡੀ ਪੈ ਜਾਣੀ ਆ।
ਕਿਵੇਂ ਬਈ ਹਰਮਨ?
ਠੀਕ ਆ ਬਾਈ।
ਕਿਵੇਂ ਅੱਗੇ ਤੇ ਘਰ ਵਾਲੇ ਤੇ ਸਾਰੇ ਚ ਛੱਬੀ ਲਾ ਲਿਆ?
ਹਾਂ, ਛੱਬੀ ਲਾਇਆ ਸਾਰੇ ਚ।
ਪੱਠੇ ਪੁੱਠੇ ਤੇਰੇ ਦੀਂਦੇ ਨਹੀਂ, ਪਸ਼ੂਆਂ ਨੂੰ ਕੀ ਪਾਏਗਾ ਅੱਗੇ?
ਉਹ ਚਾਰ ਪਾਇਆ ਦੋ ਕਿੱਲਿਆਂ ਦਾ।
ਅੱਛਾ, ਮੈਂ ਮੱਕੀ ਵੀ ਨਹੀਂ ਦੇਖੀ ਯਾਰ ਤੇਰੀ।
ਉਹ ਠੇਕੇ ਵਾਲੇ ਵਾਹਨ ਚ ਸੀਗੀ। ਨਿਆਰਾ ਚਾਰ ਦਾ, ਮੌਨ ਨਾਲ ਟੋਕਰਾ ਪੱਟ ਕੇ ਸੈੱਟ, ਗਰਮੀ ਚ ਏਸੀ ਚ ਪੈ ਆ, ਫੇਰ ਸਿਆਲਾਂ ਚ ਟੋਕਰਾ ਪੱਟ ਕੇ ਸੈੱਟ, ਮੌਨ ਨਾਲ ਰਜਾਈ ਚ ਸੌਂ ਜਾ। ਨਿਆਰੇ ਲੈਣੇ ਆਪਾਂ ਤਾਂ।
ਕੰਮ ਤਾਂ ਲੋਟ ਆ, ਅਗਲੀ ਵਾਰ ਨੂੰ ਮੈਂ ਵੀ ਪਾਉਣਾ ਚਾਰ।
ਪਹਾੜਾ ਚਾਰ ਦਾ ਨਿਆਰਾ। ਇਹਨਾਂ ਦੇ ਲਿਆਉਣਾ ਵੱਢ ਕੇ, ਚਾਰ ਪੰਜ ਦਿਨ ਲੰਘ ਜਾਣਗੇ ਮੌਜ ਨਾਲ। ਪਹਿਲਾਂ ਚਾਰ ਪੰਜ ਦਿਨ ਉਹਨਾਂ ਦੇ ਲਾਏ ਸੀਗੇ, ਬਹੁਤ ਵਧੀਆ ਚਰੀ, ਸੱਤ ਅੱਠ ਦਿਨ ਲੰਘ। ਉੱਧਰ ਬਹੁਤ ਵਧੀਆ, ਉੱਧਰ ਵੜਦੇ ਅੱਜ।
ਬਾ ਬਹੁਤ ਆ, ਇੱਕ ਨੂੰ ਹੀ ਪਾਉਣੇ ਆ, ਆਪਣੇ ਕੋਲੇ ਕਿਹੜਾ ਬਾਹਰ ਨੂੰ। ਕੱਲ ਨੂੰ ਫੇਰ ਲੈ ਜਾਂਗੇ, ਤਾਜ਼ੇ ਵੱਢ ਕੇ ਪਾ ਲਾਂਗੇ।
ਕੀ ਹੋ ਗਿਆ ਓਏ?
ਯਾਰ ਕੀ ਦੱਸਾਂ, ਦੋ ਤਿੰਨ ਦਿਨ ਹੋ ਗਏ ਮੇਰੇ ਪੱਠੇ ਵੱਢ ਕੇ ਲੈ ਜਾਂਦਾ ਇੱਕ ਬੰਦਾ ਯਾਰ।
ਠੀਕ ਆ, ਮੇਰੇ ਵੀ ਲੈ ਕੇ ਜਾਂਦਾ ਸੀ, ਚਾਰ ਪੰਜ ਦਿਨ ਹੋ ਗਏ, ਫਿਰ ਮੈਂ ਤਾਂ ਪਿੰਡ 'ਚ ਹੋਕਾ ਦਵਾਤਾ, ਫੇਰ ਨਹੀਂ ਆਇਆ ਇਦੂ ਮੁੜ ਕੇ। ਇਦੂ ਬਾਅਦ ਮੇਰੇ ਹਿਸਾਬ ਨਾਲ ਤੇਰੇ ਆਉਣ ਲੱਗ ਗਿਆ।
ਯਾਰ ਮੈਂ ਹੋਕਾ ਹੋਕਾ ਨਹੀਂ ਦਵਾਉਣਾ, ਮੈਂ ਤਾਂ ਬੰਦਾ ਫੜ ਕੇ ਫੈਂਟਣਾ।
ਠੀਕ ਆ, ਤੇ ਟਾਈਮ ਦਾ ਪਤਾ ਤੈਨੂੰ ਕਿੰਨੇ ਵਜੇ ਆਉਂਦਾ?
ਯਾਰ ਪੱਕਾ ਤਾਂ ਮੈਨੂੰ ਪਤਾ ਨਹੀਂ, ਇੰਨਾ ਕਹਿ ਸਕਦਾ ਮੈਂ ਇੱਥੋਂ ਨੌ ਵਜੇ ਉੱਠ ਜਾਣਾ।
ਹਾਂ।
ਠੀਕ ਆ, ਤੇ ਤਿੰਨ ਵਜੇ ਆ ਜਾਣਾਗਾ।
ਹੂੰ।
ਤੇ ਉਹ ਸੰਨ ਸੰਨ ਜੀ ਵੱਢ ਕੇ ਲੈ ਕੇ ਜਾਂਦਾ।
ਠੀਕ ਆ, ਅੱਜ ਆਪਾਂ ਫੜ ਲੈਨੇ ਆ ਫਿਰ।
ਠੀਕ ਆ।
ਅਨਮੋਲ ਓਏ, ਐਂ ਕਰਦੇ ਆਪਾਂ ਇੱਥੇ ਲੁੱਕ ਕੇ ਬਹਿਨੇ ਆ ਅੱਜ।
ਆਹੋ। ਸਹੀ ਗੱਲ ਆ ਓਏ, ਆਪਾਂ ਇੱਥੇ ਬਹਿ ਜੰਨੇ ਹੈਗੇ।
ਹਾਂ।
ਐਂ ਜੇ ਬਹਿ ਜਾਂਦੇ ਆ ਵੀ ਪਤਾ ਜੀ ਨਾ ਲੱਗੇ ਕੁਛ।
ਹਾਂ।
ਇੱਥੇ ਬਹਿ ਜਾ। ਫੜਿਆ ਗਿਆ ਅੱਜ ਤਾਂ। ਓਏ ਤੂੰ ਓਏ, ਤੇਰਾ ਤਾਂ ਮੱਕੀ ਦਾ ਚਾਰ ਪਾਇਆ ਸੀ ਦੋ ਕਿੱਲਿਆਂ ਦਾ।
ਓਏ ਇਹਦਾ ਕਿਹੜਾ ਚਾਰ ਪਾਇਆ, ਮਾਰੀ ਜਾਂਦਾ ਗੱਪ, ਮੇਰੇ ਵੀ ਇਹੀ ਵੱਢ ਕੇ ਲਿਆਂਦਾ ਸੀ, ਮੈਂ ਦੱਸਿਆ ਨਹੀਂ, ਮੈਂ ਕਿਹਾ ਫੜ ਹੀ ਲੈਣ ਦਗੇ।
ਓਏ ਅੱਛਾ, ਅੱਜ ਲੱਗ ਗਿਆ ਪਤਾ ਮੈਨੂੰ। ਮੈਂ ਸੁਣਿਆ ਤਾਂ ਸੀ ਭੈਣ ਚੋ ਇਹ ਚੋਰ ਆ, ਪਰ ਮੈਨੂੰ ਪਤਾ ਅੱਜ ਲੱਗਿਆ ਪੱਠੇ ਚੋਰ ਆ। ਫੜ ਲਾ ਮੋਦੀਆਂ ਨੂੰ।
ਆ ਲੈ ਬਈ, ਛੱਡ ਦੇ, ਤੂੰ ਬਾਹਰ ਨਹੀਂ ਆਉਂਦਾ ਬਾਈ। ਓਏ ਅੱਜ ਛੱਡ ਦੇ, ਤੂੰ ਬਾਹਰ ਨਹੀਂ ਆਉਂਦਾ ਬਾਈ। ਆ ਛੱਡ ਛੱਡ ਦੇ ਬਾਈ, ਅੱਜ ਨਹੀਂ ਆਉਂਦਾ।
ਠੀਕ।
ਉਹ ਬਾਜੀ, ਉਹ ਅੱਜ ਤਾਂ ਮਰ ਜਾਣਾ ਸੀਗਾ। ਉਹ ਚੱਲ ਕੋਈ ਨਾ, ਚਾਰਾਂ ਪੰਜਾਂ ਦਿਨ ਨੂੰ ਫੇਰ ਲੈ ਵੱਢ ਕੇ, ਉੱਥੇ ਗੱਲ ਠੰਡੀ ਪੈ ਜਾਣੀ ਆ। ਯਾਰ ਇਹਨਾਂ ਦੇ ਮੈਂ ਤਾਂ ਪੱਠੇ ਵੱਢਦਾ ਫੜਿਆ ਗਿਆ ਤੇ ਇਹਨਾਂ ਦੇ ਮੈਂ ਤਾਂ ਪੱਠੇ ਵੱਢਦਾ ਫੜਿਆ ਗਿਆ ਨਾ, ਉਹ ਨੇੜੇ ਤੇੜੇ ਕਿਤੇ ਪੱਠੇ ਹੀ ਆ, ਮੈਂ ਪੱਠੇ ਉਹਨਾਂ ਤੋਂ ਵੱਢ ਕੇ ਲੈ ਜਾਊਂਗਾ। ਲਾਉਣਾ ਪਊ ਜੁਗਾੜ ਕੋਈ। ਓਏ ਹਾਂ ਸੱਚ ਓਏ, ਇਹਨਾਂ ਦੇ ਤੂੜੀ ਨੂੰ ਵਾਢਾ ਲਾ ਲੈਂਦੇ ਆ, ਨਾ ਕੁਤਰਨੇ ਪੈਣ ਪੱਠਿਆਂ ਵਾਂਗੂ, ਨਾ ਵੱਢਣੇ ਪੈਣ, ਮੌ ਨਾ ਦਾਣਾ ਪਾ ਕੇ ਤੇ ਪਸ਼ੂਆਂ ਨੂੰ ਸਿੱਟਤੀ। ਚੱਲ ਹਿੰਮਤ ਨਾਲ ਪਾ ਲਿਆਂਦਾ ਭੱਜ ਕੇ, ਆ ਵੀ ਨਾ ਜਾਵੇ ਕਦੇ ਇੱਥੇ ਉਹ। ਨਿਕਲ ਚੱਲ, ਕਦੋਂ ਉਦਾਂ ਨੂੰ ਫੜਿਆ ਵੀ ਨਾ ਜਾਵੇ। ਅੱਜ ਫੇਰ ਲੈ ਜਾਂਦੇ ਆ, ਕੱਲ ਵਰਗਾ ਟਾਈਮ ਲੰਘ ਗਿਆ। ਅੱਜ ਫੇਰ ਲੈ ਜਾਂਦੇ ਆ, ਕੱਲ ਨੂੰ ਫੇਰ ਲੈ ਜਾਂਗੇ, ਪਰਸੋਂ ਫੇਰ ਲੈ ਜਾਂਗੇ।
ਓਏ ਆ ਕੀ ਓਏ, ਆ ਢਿੱਗ ਵੀ ਡਿੱਗੀ ਪਈ ਆ ਤੇ ਇੱਥੇ ਤੂੜੀ ਵੀ ਕਿੰਨੀ ਚਾਰੀ ਪਈ ਆ। ਇਹ ਪੱਕਾ ਕੋਈ ਨਾ ਕੋਈ ਲੈ ਕੇ ਆਂਦਾ, ਮੇਰੇ ਹਿਸਾਬ ਨਾਲ ਉਹੀ ਲੈ ਕੇ ਆਂਦਾ ਉਹ ਪੱਠੇ ਚੋਰ ਜਾ। ਅੱਜ ਮੈਂ ਲੁੱਕ ਕੇ ਬਹਿਣਾ, ਪਤਾ ਲੱਗ ਜੂ।
ਇਹਨਾਂ ਦਾ ਲੈ ਗਿਆ ਤੂੜੀ ਤਿੰਨ ਚਾਰ ਦਿਨਾਂ, ਫਿਰ ਕੋਈ ਚਾਰ ਨੂੰ ਵਾਧੇ ਲਾਉਣਗੇ ਗਾਂ ਤੋਂ ਚਾਰ ਨਹੀਂ ਲੈ ਦਾ।
ਓਏ ਤੂੰ ਓਏ, ਪਹਿਲਾਂ ਅਨਮੋਲ ਦੇ ਪੱਠੇ ਵੱਢੀ ਜਾਂਦਾ ਸੀਗਾ, ਹੁਣ ਮੇਰੀ ਤੂੜੀ ਚੋਰੀ ਕਰੀ ਜਾਂਦਾ। ਮੈਂ ਲਾਉਣਾ ਸਰਪੰਚ ਨੂੰ ਫੋਨ।
ਹੈਲੋ।
ਹੈਲੋ ਸਰਪੰਚ ਸਾਹਿਬ, ਕਿਵੇਂ ਆ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ। ਤੇ ਮਾੜਾ ਸਾਡੇ ਤੂੜੀ ਵਾਲੇ ਖੇਤ ਆਇਆ।
ਕੀ ਕੰਮ ਸੀ?
ਉਹ ਜ਼ਰੂਰੀ ਕੰਮ ਆ, ਮਾੜਾ ਛੇਤੀ ਆਇਆ।
ਚੱਲ ਯਾਰ ਆ ਜਾਨਾ, ਊਂ ਤਾਂ ਮੈਂ ਜਾਣਾ ਸੀ ਕਿਸੇ ਪਾਸੇ, ਚੱਲ ਆ ਜਾਨਾ।
ਆਇਆ, ਮਾੜਾ ਛੇਤੀ ਆਇਆ। ਆ ਜਾ, ਇੱਥੇ ਖੜ ਜਾ, ਆਉਂਦਾ ਸਰਪੰਚ।
ਵੀ ਆ ਛੱਡ ਦੇ, ਤੋਂ ਬਾਅਦ ਨਹੀਂ ਮੈਂ ਆਉਂਦਾ।
ਨਾ ਨਾ ਨਾ, ਆ ਗਿਆ ਸਰਪੰਚ ਸਾਹਿਬ।
ਕਿਵੇਂ ਆ ਬਈ ਹਰਗੋਪਾਲ?
ਕਿਵੇਂ ਸਰਪੰਚ ਸਾਹਿਬ?
ਵਧੀਆ ਵਧੀਆ, ਹੋਰ ਸੁਣਾ।
ਹੁਣ ਇਹਦਾ ਕੀ ਹੀਲਾ ਕਰ ਗਏ?
ਕੀ ਹੋ ਗਿਆ, ਇਹਨੇ ਕੀ ਕਰਤਾ?
ਪਹਿਲਾਂ ਅਨਮੋਲ ਦੇ ਪੱਠੇ ਵੱਢੀ ਗਿਆ।
ਠੀਕ ਆ।
ਤੇ ਹੁਣ ਮੇਰੀ ਤੂੜੀ ਚੋਰੀ ਕਰੀ ਜਾਂਦਾ।
ਓਏ ਯਾਰ, ਇਹਦਾ ਕੀ ਹੀਲਾ ਹੋਣਾ ਯਾਰ, ਮੈਂ ਚੌਦਾਂ ਨੰਬਰ ਗਲੀ 'ਚ ਲੋਕ ਟਾਈਲਾਂ ਲਵਾਉਂਦਾ ਸੀ।
ਹਾਂ। ਹਾਂ।
ਇਹਨੇ ਤਾਂ ਗਰਾਂਟ ਵਾਲੀਆਂ ਲੋਕ ਟਾਈਲਾਂ ਨਹੀਂ ਛੱਡੀਆਂ, ਤੇ ਤੇਰੀ ਤੂੜੀ ਕਿਹੜੀ ਖੇਤ ਦੀ ਮੂਲੀ ਆ? ਜਾ ਵਗ ਜਾ।
ਇਹਦਾ।